ਦੋਸਤੋ, ਕਿਵੇਂ ਕੀ ਹਾਲ ਚਾਲ ਹੈ ਜੀ? ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕੁਝ ਮਹੱਤਵਪੂਰਨ ਫੈਕਟ ਤੁਹਾਡੇ ਸਾਹਮਣੇ ਰੱਖਾਂਗੇ, ਜਿਨ੍ਹਾਂ ਕਰਕੇ ਅਸੀਂ ਇਵੈਲੂਏਟ ਕਰਾਂਗੇ ਕਿ ਬਈ ਆਖਰ ਪੰਜਾਬ 'ਚ ਸਕੂਲੀ ਸਿੱਖਿਆ, ਹਾਇਰ ਐਜੂਕੇਸ਼ਨ ਸਿੱਖਿਆ ਦਾ ਮਾੜਾ ਹਾਲ ਕਿਉਂ ਹੈ। ਸਭ ਤੋਂ ਪਹਿਲਾਂ ਪਿਛਲੇ ਚਾਰ ਸਾਲ ਤੋਂ ਬਈ ਅਸੀਂ ਪ੍ਰਮੋਸ਼ਨਾਂ ਹੀ ਵੇਖ ਰਹੇ ਹਾਂ, ਖਾਸ ਤੌਰ ਤੇ ਸਕੂਲਾਂ ਦੇ ਵਿੱਚ, ਕਦੇ ਨੋਨ ਟੀਚਿੰਗ ਦਾ, ਕਦੇ ਟੀਚਿੰਗ ਦਾ, P R T to master cadre, master cadre lecturer cadre। ਪਿਛਲੇ ਸਾਲ ਇਹ ਵੀ ਡਰਾਮਾ ਦੇਖਿਆ ਕਿ ਜਿਹੜੇ ਤਿੰਨ ਸੌ ਕੁਝ ਲੈਕਚਰਾਰ ਪ੍ਰਮੋਟ ਕੀਤੇ ਸੀ ਸਰਕਾਰ ਨੇ, ਡਿਪਾਰਟਮੈਂਟ ਨੇ, ਉਹਦੇ ਵਿੱਚੋਂ ਦੋ ਸੌ ਸਤਾਨਵੇਂ ਇਹੋ ਜਿਹੇ ਲੈਕਚਰਾਰ ਸੀਗੇ ਜਿਨ੍ਹਾਂ ਨੇ ਉਹ ਸਬਜੈਕਟ ਕਦੇ ਪੜ੍ਹਿਆ ਪੜ੍ਹਾਇਆ ਹੀ ਨਹੀਂ ਸੀਗਾ। ਪੜ੍ਹਿਆ ਤਾਂ ਚਲੋ ਹੋਊਗਾ ਆਪਣੇ ਸਕੂਲ ਕਾਲਜ ਦੇ ਵਿੱਚ। ਮੈਂ ਇੰਗਲਿਸ਼ ਲੈਕਚਰਾਰ ਦੀ ਗੱਲ ਕਰਦਾ। ਵੱਖ-ਵੱਖ ਵਿਸ਼ਿਆਂ ਤੋਂ ਸੀ ਉਹ ਕੈਂਡੀਡੇਟ, ਲੇਕਿਨ ਉਹਨਾਂ ਨੂੰ ਚਲੋ ਡਿਗਰੀ ਕੀਤੀ ਸੀ, ਪ੍ਰਮੋਸ਼ਨ ਮਿਲ ਗਿਆ। ਲੇਕਿਨ ਚੱਕਰ ਇਹ ਨਹੀਂ ਹੈ, ਚੱਕਰ ਇਹ ਹੈ ਕਿ ਯਾਰ ਤੁਸੀਂ ਸਿਰਫ ਪ੍ਰਮੋਸ਼ਨਾਂ ਹੀ ਕਰਨ ਆਏ ਹੋ। ਡਾਇਰੈਕਟ ਰਿਕਰੂਟਮੈਂਟ ਸਕੂਲਾਂ ਦੇ ਵਿੱਚ ਜਦ P R T, master cadre, lecturer cadre ਪਝੱਤਰ percent, ਤੁਸੀਂ ਚਾਰ ਸਾਲ 'ਚ ਸਿਰਫ ਪੱਚੀ ਪਰਸੈਂਟ ਹੀ ਕੀਤਾ ਹੈ। ਪਹਿਲਕੀਆਂ ਸਰਕਾਰਾਂ ਦੀ ਕੁਝ ਰਿਕਰੂਟਮੈਂਟ ਸੀਗੀਆਂ, ਠੀਕ ਹੈ, ਉਹਦੇ ਵਿੱਚ ਸਿਰਫ MASTER CADRE ਤੁਸੀਂ ਕਲੀਅਰ ਕੀਤੀ, ਉਹ ਵੀ ਵਗਾ ਵਗਾ ਕੇ, ਮਤਲਬ ਇੰਨਾ ਟਾਈਮ ਲੰਘਾ ਲੰਘਾ ਕੇ। ਪ੍ਰਮੋਸ਼ਨਾਂ ਹੀ ਦੇਖਣ ਨੂੰ ਮਿਲ ਗਈਆਂ। ਜਦੋਂ ਸਿੱਖਿਆ ਮੰਤਰੀ ਤੋਂ ਯੂਨੀਅਨ ਜਾਂਦੀ ਹੈ, ਮੀਟ ਮੀਟਿੰਗ ਕਰਨ ਜਾਂਦੀ, ਤੇ ਉਹਦੇ ਵਿੱਚ ਕਹਿੰਦੇ ਆਪਾਂ ਪ੍ਰਮੋਸ਼ਨ, ਆਪਾਂ ਪ੍ਰਮੋਸ਼ਨਾਂ ਹੀ ਕਰ ਲਓ, ਫਿਰ ਪੱਚੀ ਪਰਸੈਂਟ ਹੀ ਕਰ ਲਓ, ਪਝੱਤਰ ਪਰਸੈਂਟ ਨੂੰ ਤੁਸੀਂ ਨੈਗਲੈਕਟ ਕਰ ਲਓ। ਫਿਰ ਦੂਸਰਾ ਪੁਆਇੰਟ ਆਉਂਦਾ ਕਿ ਚਾਰ ਸਾਲ ਪੁਰਾਣੀਆਂ ਭਰਤੀਆਂ ਕੋਰਟਾਂ 'ਚ ਰੁਲ ਰਹੀਆਂ ਹਾਲੇ ਵੀ। ਉਨਾਹਠ ਸੌ ਚੁਰਾਨਵੇਂ ਦਾ ਅਸੀਂ ਦੇਖਿਆ, ਬਹੁਤ ਬੁਰਾ ਹਾਲ ਹੈ। ਮਤਲਬ ਆਪਾਂ ਪੰਜ ਸਾਲ ਪੁਰਾਣੀ ਜਾਂ ਚਾਰ ਸਾਲ ਪੁਰਾਣੀ, ਸੋ ਇੱਕ ਹੋਰ ਭਰਤੀ ਗਿਆਰਾਂ ਅਠਵੰਜਾ ਕਿਵੇਂ ਕੋਰਟ ਦੇ ਵਿੱਚ ਰੁਲੀ, ਡਿਫੈਂਡ ਹੀ ਨਹੀਂ ਕਰ ਪਾਏ ਸਰਕਾਰ, ਠੀਕ ਹੈ। ਹਾਈ ਕੋਰਟ ਤੋਂ ਕਿਵੇਂ ਜਿੱਤ ਗਈ ਸੀ ਫਿਰ? ਤੇ ਕੋਰਟਾਂ ਦੇ ਵਿੱਚ ਤਾਂ ਰੁਲੀਆਂ ਨੇ ਭਰਤੀਆਂ ਜੀ, ਠੀਕ ਹੈ। LECTURER CADRE ਪੋਸਟਾਂ ਵਿੱਚ ਐਸਐਸਟੀ ਦੀ ਸ਼ੋਧ ਹੋਣੀ ਸੀ, ਜਿਹਦੇ ਕਰਕੇ ਉਹ ਤਿੰਨ ਸੌ ਤਰਤਾਲੀ ਜੋ ਐਡਵਰਟੀਜ਼ਮੈਂਟ ਸੀਗਾ ਉਹ ਵਾਪਸ ਹੋਇਆ ਕਿ ਸ਼ੋਧ ਹੋ ਕੇ ਆਏਗਾ। ਪੋਲੀਟੀਕਲ ਤੇ ਹਿਸਟਰੀ ਲੈਕਚਰਾਰ ਦੀ ਜੋ ਜ਼ਿਆਦਾ ਪੋਸਟਾਂ ਸੀਗੀਆਂ, ਉਹਦੇ ਵਿੱਚ ਐਸਐਸਟੀ ਬੀਐਡ ਜਿਨ੍ਹਾਂ ਨੇ ਐਸਐਸਟੀ ਵਿਸ਼ੇ ਨਾਲ ਕੀਤੀ ਹੋਈ ਹੈ, ਟੀਚਿੰਗ ਆਫ ਐਸਐਸਟੀ, ਉਹਨਾਂ ਨੂੰ ਵੀ ਇਹਦੇ ਵਿੱਚ ਪਹਿਲ ਦਿੱਤੀ ਜਾਊ। ਤੇ ਉਹ ਸ਼ੋਧ ਕਿੱਥੇ ਹੈ? ਉਹ ਪੋਸਟਾਂ ਰੱਦ ਹੋ ਗਈਆਂ, ਵਾਪਸ ਲੈ ਲਈ ਗਈਆਂ, ਉਹ ਸ਼ੋਧ ਹਜੇ ਤੱਕ ਨਹੀਂ ਹੋਈ ਇਹਨਾਂ ਕੋਲ। ਹਾਲਾਂਕਿ ਇਹ ਬਾਨਵੇਂ ਤੋਂ ਤਰਾਨਵੇਂ ਜੋ ਚੁਰਾਨਵੇਂ ਜਿੰਨੇ ਵੀ ਇਹਨਾਂ ਦੇ ਐਮਐਲਏ ਨੇ, ਠੀਕ ਹੈ, ਇਹ ਬਣ ਚੁੱਕੇ ਨੇ। ਮਤਲਬ ਬਹੁਮਤ, ਅਪਾਰ ਬਹੁਮਤ, ਲੋਕਾਂ ਨੇ ਅਥਾਹ ਬਹੁਮਤ ਦਿੱਤਾ ਸੀ ਕਿ ਯਾਰ ਤੁਸੀਂ ਕੰਮ ਕਰ ਲਓ, ਲੇਕਿਨ ਉਹਨਾਂ ਕੋਲ ਸ਼ੋਧ ਹੀ ਨਹੀਂ ਹੋਈ। ਪ੍ਰਿੰਸੀਪਲਾਂ ਦੀਆਂ ਪ੍ਰਮੋਸ਼ਨਾਂ ਲਈ ਪੰਜਾਹ ਪਰਸੈਂਟ ਸ਼ਰਤ ਘਟਾ ਕੇ ਤੇਤੀ ਪਰਸੈਂਟ ਕਰ ਦਿੱਤੀ ਗਈ। ਹਾਲਾਂਕਿ ਲਿਖਤ ਵਿੱਚ ਕਿਤੇ ਵੀ ਤੇਤੀ ਪਰਸੈਂਟ ਨਹੀਂ ਕਿਹਾ ਗਿਆ, ਲੇਕਿਨ ਲੈਕਚਰਾਰ ਯਾਨੀ ਕਿ ਆਪਣੇ ਪੀਜੀ ਦੇ ਵਿੱਚ, ਯਾਨੀ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਨਾ, ਅਗਰ ਕਿਸੇ ਬੰਦੇ ਦਾ ਪੰਜਾਹ ਪਰਸੈਂਟ ਹੈਗਾ ਆ, ਹਾਂ, ਪੰਜਾਹ ਪਰਸੈਂਟ ਘੱਟੋ ਘੱਟ ਜਨਰਲ ਕੈਟਾਗਰੀ ਤੇ ਰਿਜ਼ਰਵ ਕੈਟਾਗਰੀ ਪੰਤਾਲੀ। ਇਹ ਰੂਲ ਸੀਗਾ ਕਿ ਪੀਜੀ ਦੇ ਵਿੱਚ, ਯਾਨੀ ਕਿ ਪੋਸਟ ਗ੍ਰੈਜੂਏਸ਼ਨ ਵਿੱਚ ਉਸ ਬੰਦੇ, ਯਾਨੀ ਕਿ ਜੋ ਲੱਗਿਆ ਹੋਇਆ ਲੈਕਚਰਾਰ ਤੌਰ ਤੇ ਬੰਦਾ, ਉਹਨੂੰ ਪ੍ਰਮੋਟ ਕੀਤਾ ਜਾਵੇਗਾ ਜੋ ਪੜ੍ਹਾ ਰਿਹਾ ਪਹਿਲਾਂ ਹੀ ਸਰਕਾਰੀ ਅਹੁਦੇ ਤੇ, ਲੇਕਿਨ ਹਾਂ ਉਹਦੇ ਪੰਜਾਹ ਪਰਸੈਂਟ ਹੋਣੇ ਚਾਹੀਦੇ ਜਾਂ ਰਿਜ਼ਰਵ ਕੈਟਾਗਰੀ ਤੋਂ ਉਹ ਪੰਤਾਲੀ ਪਰਸੈਂਟ ਉਹਦੇ ਪੀਜੀ 'ਚ ਹੋਣੇ ਚਾਹੀਦੇ। ਲੇਕਿਨ ਇਹ ਸ਼ਰਤ ਹੀ ਹਟਾ ਦਿੱਤੀ ਗਈ। ਹੁਣ ਇਹ 'ਤੇ ਸਿਫਾਰਿਸ਼ ਚੱਲੀ ਹੈ, ਕੀ ਹੋ ਗਿਆ ਹੁਣ ਇਹਦੇ 'ਤੇ ਵੀ ਤੁਹਾਨੂੰ ਪਤਾ ਕਿ ਹਾਈ ਕੋਰਟ 'ਚ ਸਟੇ ਲੱਗ ਚੁੱਕੀ ਹੈ ਇਹਨਾਂ ਪ੍ਰਮੋਸ਼ਨਸ ਨੂੰ ਲੈ ਕੇ, ਠੀਕ ਹੈ। ਪ੍ਰਿੰਸੀਪਲਾਂ ਦੀਆਂ ਪ੍ਰਮੋਸ਼ਨਾਂ 'ਤੇ ਸਟੇ ਲੱਗ ਚੁੱਕੀ ਹੈ। ਤੁਸੀਂ ਬਹੁਤ ਜ਼ਿਆਦਾ ਇਹ ਦੇਖਿਆ ਹੋਣਾ, ਨੋਟਿਸ ਆਉਂਦਾ ਰਹਿੰਦਾ ਜੀ, ਠੀਕ ਹੈ ਜੀ। ਇਹ ਰਾਤੋਂ ਰਾਤ ਇਹ ਇਹ ਮੈਂ ਉਹੀ ਤਾਂ ਕਹਿੰਦਾ ਕਿ ਇਹ ਮੁਲਾਜ਼ਮ ਮੁਲਾਜ਼ਮਾਂ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ, ਠੀਕ ਹੈ, ਕਿ ਧੱਕਾ ਤਾਂ ਉਹਨਾਂ ਨਾਲ ਵੀ ਹੋ ਰਿਹਾ, ਲੇਕਿਨ ਯਾਰ ਤੁਸੀਂ ਪੰਜਾਹ ਪਰਸੈਂਟ ਦੀ ਸ਼ਰਤ ਹਟਾ ਦਿੱਤੀ। ਕੋਈ ਸ਼ਰਤ ਇਹ ਨਹੀਂ ਲਿਖੀ ਕਿ ਤੁਹਾਨੂੰ ਹੁਣ ਕਿੰਨੇ ਨੰਬਰ ਚਾਹੀਦੇ, ਬਸ ਤੁਸੀਂ ਪਾਸ ਹੋਣੇ ਚਾਹੀਦੇ ਹੋ ਤੇਤੀ ਚਾਲੀ ਪਰਸੈਂਟ ਜਿੰਨੇ ਮਰਜ਼ੀ ਨਾਲ, ਠੀਕ ਹੈ। ਇਹ ਸ਼ਰਤ ਹਟ ਗਈ, ਲੇਕਿਨ ਉਹ ਐਸ ਐਸ ਟੀ ਦੀ ਸੋਧ ਕਦੋਂ ਹੋਣੀ, ਇਹ ਅੱਜ ਤੱਕ ਉਹ ਨੋਟੀਫਿਕੇਸ਼ਨ ਸਾਡੇ ਕੋਲ ਨਹੀਂ ਆਇਆ। ਮਤਲਬ ਬੇਰੁਜ਼ਗਾਰ ਕੀ ਆਟਾ ਦਾਲ ਲੈਣ ਨੂੰ ਹੀ ਬੈਠੇ ਨੇ, ਪੰਜ ਕਿਲੋ ਆਟਾ ਮਿਲ ਜਾਏਗਾ, ਬੇ ਤੁਸੀਂ ਉਹੀ ਲਓ ਯਾਰ। ਜਦੋਂ ਯੂਨੀਅਨ ਐਫਰਟ ਕਰਦੀ ਕਿ ਆਓ ਜੁੜੋ, ਭੀੜ ਦੇ ਵਿੱਚ ਆਓ, ਤੁਸੀਂ ਇੱਥੇ ਧਰਨੇ ਦਿਓ, ਉੱਥੇ ਫਿਰ ਨਹੀਂ ਜਾਣਾ, ਵਾ ਆਟਾ ਹੀ ਲਈ ਚਲੋ ਫ੍ਰੀ, ਪਾਣੀ ਬਿਜਲੀ ਤੇ ਕਿਰਾਇਆ ਕੁੜੀਆਂ ਬਸ ਬੱਸਾਂ ਦੇ ਵਿੱਚ। ਮਤਲਬ ਕੀ ਕਰ ਸਕਦੇ ਆਪਾਂ, ਹੁਣ ਬੋਲ ਕੀ ਸਕਦੇ ਆ ਬਈ। ਅੱਗੇ ਹੈ ਜੀ ਪੀਟੀਆਈ ਦੋ ਹਜ਼ਾਰ ਪੋਸਟਾਂ ਦਾ ਡਰਾਮਾ ਜੋ ਦੇਖਿਆ ਬਈ ਆਪਾਂ, ਮਤਲਬ ਕੋਈ ਤਿਆਰੀ ਨਹੀਂ, ਕਿਵੇਂ ਨੋਟੀਫਿਕੇਸ਼ਨ ਦੇਣਾ ਆ। ਕਹਿੰਦੇ ਕਿ ਕੋਰਟ ਦੇ ਆਰਡਰਾਂ ਕਰਕੇ ਵਾਪਸ ਲਿਆ ਗਿਆ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਲੇਕਿਨ ਇਹ ਡਰਾਮਾ ਹੀ ਸੀ। ਨੋਟੀਫਿਕੇਸ਼ਨ ਬੱਚਿਆਂ ਨੂੰ ਅਪਲਾਈ ਵੀ ਕਰਵਾਇਆ, ਵਾਪਸ ਲੈ ਲਿਆ ਗਿਆ, ਪਤਾ ਨਹੀਂ ਰਿਫੰਡ ਹੋਇਆ ਵੀ ਜਾਂ ਨਹੀਂ ਉੱਥੇ। ਇਹ ਪ੍ਰਗਟ ਸਿੰਘ ਦੀ ਦੇਣ ਸੀ ਇਹ ਪੋਸਟ। ਇਹਦੇ ਲਈ ਕੀ ਰੂਲ ਬਣਾਉਣਾ ਚਾਹੀਦਾ ਸੀ ਸਰਕਾਰ ਤੋਂ, ਰੂਲ ਹੀ ਨਹੀਂ ਬਣਿਆ ਪਿਛਲੇ ਚਾਰ ਸਾਲ ਤੋਂ, ਠੀਕ ਹੈ। ਸਿਰਫ ਡੀਐਲ, ਸੌਰੀ ਡੀਐਲ ਨਹੀਂ, ਡੀਐਲ ਲੈਵਲ ਦਾ ਇੱਕ ਹੁੰਦਾ ਆ ਸੀਪੀਐਡ ਜਾਂ ਕੀ ਕਿਹਾ ਜਾਂਦਾ ਉਹਨੂੰ, ਹੈ ਨਾ, ਦੋ ਸਾਲ ਦਾ ਡਿਪਲੋਮਾ, ਤੇ ਉਹ ਮੰਗਿਆ ਗਿਆ ਸੀ, ਲੇਕਿਨ ਬੀਪੀਐਡ ਵਾਲਿਆਂ ਨੂੰ ਇਹਦੇ ਵਿੱਚ ਨਹੀਂ ਹਾਲੇ ਤੱਕ ਐਪਲੀਕੇਬਲ ਕੀਤਾ ਸੀ। ਇਹ ਪੋਸਟਾਂ ਦਾ ਡਰਾਮਾ ਵੀ ਅਸੀਂ ਦੇਖ ਲਿਆ। ਅੱਗੇ ਸੀਗਾ ਅਠਾਈ ਸੌ ਆਰਟ ਐਂਡ ਕਰਾਫਟ ਪੋਸਟਾਂ ਦੀ, ਇਹਦੇ ਵਿੱਚ ਪਚਵੰਜਾ ਪਰਸੈਂਟ ਸ਼ਰਤ ਲਾਗੂ ਹੋਈ ਸੀ ਸਭ ਤੋਂ ਪਹਿਲਾਂ। ਇਹਦੇ ਵਿੱਚ ਪੀ ਐਸ ਟੈਟ ਮੰਗਿਆ ਗਿਆ ਸੀ, ਠੀਕ ਹੈ। ਇਹ ਪੋਸਟਾਂ ਉੱਤੇ ਅੱਜ ਤੱਕ ਐਗਜ਼ਾਮ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਲੋਕ ਹੀ ਜਾਗਰੂਕ ਨਹੀਂ ਹੈ ਯਾਰ, ਆਪਸ 'ਚ ਲੜੀ ਜਾਂਦੇ। ਕੋਈ ਕਹਿੰਦਾ ਪਲੱਸ ਟੂ ਤੋਂ ਬਾਅਦ ਦੋ ਸਾਲ ਦੇ ਡਿਪਲੋਮੇ ਵਾਲੇ ਨੂੰ ਦੇਣੀ ਚਾਹੀਦੀ ਹੈ, ਕੋਈ ਕਹਿੰਦਾ ਬੀਐਡ ਵਿੱਚ art and craft teaching of subject ਜਿਹਨੇ ਕੀਤੀ, ਕੋਈ ਨੇ ਫਾਈਨ ਆਰਟ ਨੇ ਕੀਤੀ, ਉਹਨੂੰ ਐਲੀਜੀਬਲ ਕੀਤਾ, ਤੇ ਇਹ ਆਪਸੀ ਨਿਚੋੜ ਦੇ ਵਿੱਚ ਇਹ ਰੁਲ ਗਈ ਭਰਤੀ ਵੀ, ਠੀਕ ਹੈ। ਤੇ MASTER CADRE ਭਰਤੀ ਦਾ ਕੀ ਬਣਿਆ ਜੀ, ਹੈ ਜੀ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। MASTER CADRE ਭਰਤੀ ਤੁਹਾਨੂੰ ਪਤਾ ਹੈ ਕਿ ਪੰਜਾਬੀ ਪੇਪਰ ਜਿਹੜਾ ਇਹ ਹੈ ਉਹਦੇ ਲਈ ਰੱਖ ਦਿੱਤਾ ਗਿਆ, ਹਾਲਾਂਕਿ ਈਟੀਟੀ ਕੈਡਰ ਲਈ ਵੀ, ਲੈਕਚਰਾਰ ਦੇ ਲਈ ਨਹੀਂ, ਕਿਉਂਕਿ MASTER CADRE ਸੀ ਲੈਵਲ ਔਰ ਈਟੀਟੀ ਕੈਡਰ ਵੀ ਸੀ ਗਰੁੱਪ ਦੀ ਪੋਸਟ ਹੈ। ਤੇ ਕਹਿਣ ਦਾ ਭਾਵ ਇਹ ਹੈ ਕਿ ਪੇਪਰ ਏ ਰੱਖ ਦਿੱਤਾ। ਅਰੇ ਮੂਰਖ ਨੇ ਉਹ ਜਿਨ੍ਹਾਂ ਨੇ ਦਸਵੀਂ ਪਲੱਸ ਟੂ ਦੇ ਵਿੱਚ, ਜਾਂ ਜੋ ਕਹਿ ਲਓ ਕਿ ਪੰਜਾਬ ਦੇ ਵਿੱਚ ਗ੍ਰੈਜੂਏਸ਼ਨ ਤੱਕ ਹੈ ਨਾ ਬੰਦਾ ਪੰਜਾਬੀ ਪੜ੍ਹਦਾ ਹੈ, ਉਹ ਪਾਗਲ ਨੇ ਜਿਹੜੇ ਪੜ੍ਹੀ ਜਾ ਰਹੇ ਨੇ। ਤੁਸੀਂ ਪੰਜਾਬੀ ਪੇਪਰ ਏ ਰੱਖ ਰਹੇ ਹੋ, ਮਤਲਬ ਬੇਮਤਲਬ ਦਾ ਡਰਾਮਾ। ਚਲੋ ਕਬੂਲ ਹੈ ਕਿ ਵੀ ਪੰਜਾਬੀ ਹੈ, ਚਲੋ ਕਰ ਲਾਂਗੇ ਵੀ, ਹੈ ਨਾ। ਲੇਕਿਨ ਉਸ ਤੋਂ ਬਾਅਦ ਇਹੀ ਕਿ ਯਾਰ ਤੁਸੀਂ MASTER CADRE ਕਦੋਂ ਦੇਣਾ ਹੈ? ਤੁਸੀਂ ਤੁਹਾਡੀ ਸਰਕਾਰ ਦਿੱਲੀ ਦੇ ਵਿੱਚ ਰਹੀ, ਤੁਸੀਂ ਆਪਣੇ ਪੰਜ ਸਾਲ ਦੇ ਕਾਰਜਕਾਲ 'ਚ ਤੁਸੀਂ ਦੋ ਵਾਰੀ ਉੱਥੇ ਟੀ ਜੀ ਟੀ ਵੈਕੈਂਸੀ ਦੇ ਦਿੱਤੀ, ਪੀ ਜੀ ਟੀ ਵੈਕੈਂਸੀ ਦੇ ਦਿੱਤੀ। ਗੁਆਂਢੀ ਰਾਜਾਂ ਦੇ ਵਿੱਚ ਦੋ ਦੋ ਹਰ ਪੰਜ ਸਾਲ 'ਚ ਦੋ ਦੋ ਤਿੰਨ ਤਿੰਨ ਵਾਰ ਵੈਕੈਂਸੀ ਆ ਜਾਂਦੀ, ਤੁਸੀਂ ਦਿੱਤੀ ਨਹੀਂ। ਕਿ ਟੀਚਰ ਰਿਟਾਇਰ ਨਹੀਂ ਹੋ ਰਹੇ? ਹਰ ਸਾਲ ਭਾਰੀ ਮਾਤਰਾ 'ਚ ਹੋ ਰਹੇ ਨੇ। ਉਹਦੀ ਥਾਂ ਤੁਸੀਂ ਕਿਹਨਾਂ ਨੂੰ ਲਾ ਰਹੇ ਹੋ? ਦਿਓ ਜਵਾਬ। ਉਚੇਰੀ ਸਿੱਖਿਆ ਦਾ ਬੁਰਾ ਹਾਲ ਹੈ ਜੀ। ਹੁਣ ਨਵੀਂ ਭਰਤੀ ਆਣੀ ਹੈ ਪੀ ਪੀ ਐਸ ਸੀ ਰਾਹੀਂ, ਠੀਕ ਹੈ ਜੀ, ਕਾਲਜ ਕੈਡਰ ਅਸਿਸਟੈਂਟ ਪ੍ਰੋਫੈਸਰ ਦੀ, ਤੇ ਇਹ ਵੀ ਪਤਾ ਨਹੀਂ ਵੱਡੇ ਸਤਰ ਤੇ ਪੂਰੀ ਹੋ ਵੀ ਪਾਏਗੀ, ਇੱਥੇ ਕਿੰਨੇ ਕੁ ਕੇਸ ਲੱਗਣੇ ਨੇ, ਠੀਕ ਹੈ, ਕਿੰਨੇ ਸਾਲ ਇਹ ਭਰਤੀ ਕੋਰਟਾਂ 'ਚ ਰੁਲੇਗੀ, ਕੋਈ ਕਿਸੇ ਨੂੰ ਪਤਾ ਨਹੀਂ, ਕਿਉਂਕਿ ਇਹ ਤਾਂ ਤੈਅ ਆ, ਸੌ ਪਰਸੈਂਟ ਤੈਅ ਹੈ ਕਿ ਕੇਸ ਹੋਣੇ ਨੇ, ਕਿਉਂਕਿ ਸਰਕਾਰਾਂ, ਡਿਪਾਰਟਮੈਂਟ ਇਹਨਾਂ ਦੇ ਬਿਲਕੁਲ ਕਹਿ ਲਓ ਕਿ ਯੋਗ ਹੀ ਨਹੀਂ ਕੋਈ ਪੇਪਰ ਕਰਵਾਉਣ ਦੇ ਲਈ, ਠੀਕ ਹੈ। ਸਿਫਾਰਸ਼ਾਂ ਪਹਿਲਾਂ ਹੀ ਇੰਟਰਵਿਊ ਦੇ ਲਈ ਸਾਨੂੰ ਪਤਾ ਚੱਲਿਆ ਕਿ ਚੱਲ ਰਹੀਆਂ ਨੇ। ਲੋਕ ਇੱਕ ਇੱਕ ਕਰੋੜ ਤਾਂ ਛੱਡੋ, ਲੋਕ ਦਸ ਦਸ ਕਰੋੜ ਦੇਣ ਨੂੰ ਤਿਆਰ ਨੇ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਦੇ ਲਈ। ਤੇ ਉੱਥੇ ਹੀ ਮੈਂ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਯਾਰ ਅਸੀਂ ਇਹ ਨਿਚੋੜ ਕੀ ਕੱਢਦੇ ਹਾਂ ਅੱਜ ਦੀ ਇਸ ਵੀਡੀਓ ਦਾ, ਕਿ ਪੰਜਾਬ ਦੇ ਲੋਕ ਸੁੱਤੇ ਹੋਏ ਨੇ ਔਰ ਆਹੀ ਡਿਜ਼ਰਵ ਕਰਦੇ ਨੇ। ਕਿਸੇ ਨੇ ਸਕੂਲੀ ਸਿੱਖਿਆ, ਹਾਇਰ ਐਜੂਕੇਸ਼ਨ ਦੇ ਬਾਰੇ ਗੱਲ ਹੀ ਨਹੀਂ ਕੀਤੀ। ਬੁਰਾ ਹਾਲ ਹੈ, ਬੇਰੁਜ਼ਗਾਰ ਧਰਨਿਆਂ 'ਚ ਨਹੀਂ ਜਾ ਰਿਹਾ। ਉਹ ਸੈਟਿਸਫਾਈ ਹੈ ਕਿ ਯਾਰ ਮੇਰੇ ਘਰ ਅਗਰ ਪੰਜ ਬੰਦੇ ਨੇ ਤੇ ਪੰਜਾਂ ਦੇ ਪੰਜਾਂ ਨੂੰ ਪੰਜ ਪੰਜ ਕਿਲੋ ਆਟਾ ਮਿਲ ਹੀ ਰਿਹਾ ਜਾਂ ਦਾਣੇ ਮਿਲ ਹੀ ਰਹੇ ਨੇ, ਠੀਕ ਹੈ, ਪਾਣੀ ਦਾ ਬਿੱਲ ਆ ਨਹੀਂ ਰਿਹਾ, ਛੇ ਸੌ ਯੂਨਿਟ ਮਾਫ ਹੈ, ਹੈ ਨਾ, ਬੀਬੀਆਂ ਨੂੰ ਕਿਰਾਇਆ ਮਾਫ ਹੈ ਸਰਕਾਰੀ ਬੱਸਾਂ ਦਾ, ਹੋਰ ਕੀ ਚਾਹੀਦਾ ਬਈ? ਤਾਂ ਫਿਰ ਕਿਉਂ ਕਰਦੇ ਹੋ ਤੁਸੀਂ ਮੰਗ ਬਈ ਸਕੂਲੀ ਟੀਚਰ ਬਣਨ ਦੇ ਲਈ ਸਰਕਾਰੀ? ਫਿਰ ਪ੍ਰਾਈਵੇਟ ਦੇ ਵਿੱਚ ਧੱਕੇ ਖਾਂਦੇ ਉੱਤੇ ਕਹਿੰਦੇ ਦਸ ਬਾਰਾਂ ਹਜ਼ਾਰ ਤੋਂ ਵੱਧ ਤਨਖਾਹ ਨਹੀਂ ਮਿਲਦੀ। ਤਾਂ ਮੈਂ ਇਹੀ ਕਹਿੰਦਾ ਬਈ ਪ੍ਰਾਈਵੇਟ ਟੀਚਰ ਬਣਨ ਨਾਲੋਂ ਚੰਗਾ ਆ ਕਿ ਦਿਹਾੜੀ ਲਾ ਲਓ, ਕੁੱਤੇ ਜਿੰਨੀ ਕਦਰ ਨਹੀਂ ਹੈਗੀ ਉੱਥੇ। ਇੱਕ ਬੱਚੇ ਨੂੰ ਤੁਸੀਂ ਇਹ ਕਹਿ ਦੋਗੇ ਨਾ ਯਾਰ ਡਸਟਬਿਨ ਦੇ ਵਿੱਚ ਬੱਚੇ ਕਾਗਜ਼ ਸੁੱਟਣਾ ਜਾਂ ਬਾਹਰ ਨਹੀਂ ਸੁੱਟਣਾ, ਉਹਦੇ ਪੇਰੈਂਟਸ ਆ ਜਾਣਗੇ ਅਗਲੇ ਦਿਨ, ਤੁਹਾਨੂੰ ਹੀ ਬੁਰਾ ਕਹਿ ਦੇਣਗੇ, ਤੁਸੀਂ ਸਾਡੇ ਬੱਚੇ ਨੂੰ ਐ ਕਹਿ ਕਹਿ ਕਿੱਦਾਂ ਦਿੱਤਾ ਬਈ ਕਿ ਇਹ ਬੱਚਾ ਡਸਟਬਿਨ 'ਚ ਕਾਗਜ਼ ਸੁੱਟੇਗਾ। ਇਹੋ ਜਿਹੀ ਉੱਥੇ ਮਤਲਬ ਐਕਸਪਲੋਇਟੇਸ਼ਨ ਜਿਹੜੀ ਹੋ ਰਹੀ ਹੈ। ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ ਕਰ ਸਕਦਾ। ਪੰਜ ਕਿਲੋ ਆਟਾ ਮਿਲ ਰਿਹਾ ਹਰ ਬੰਦੇ ਨੂੰ, ਠੀਕ ਹੈ, ਤੇ ਬੀਬੀਆਂ ਦਾ ਕਿਰਾਇਆ ਫ੍ਰੀ ਹੈ, ਤੇ ਲੁੱਟੋ ਨਜ਼ਾਰੇ ਬਈ, ਬੁੱਲੇ ਲੁੱਟੋ, ਹੋਰ ਕੀ ਕਹਿ ਕਹਿ ਸਕਦੇ ਆ ਬਈ, ਠੀਕ ਹੈ। ਇਹ ਸੁਣਸਣਾ ਫੜਾ ਤਾਂ ਦਿੱਤਾ ਹੈ ਹਰ ਕਿਸੇ ਦੇ ਹੱਥ ਦੇ ਵਿੱਚ ਫਰੀਬੀਜ਼ ਦਾ, ਬਸ ਇਹੀ ਕਰੋ, ਆਪਾਂ ਆਹੀ ਡਿਜ਼ਰਵ ਕਰਦੇ ਹਾਂ ਜੀ। ਧੰਨਵਾਦ।